ਹਾਂ, ਪਿੰਡ ਡਾਂਗੀਆਂ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਡਾਂਗੀਆ ਜੀ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਲੁਧਿਆਣਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਨਗ ਲੈ ਕੇ ਆਂਦਾ ਜੀ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਅਮਰੀਕਾ ਮੇਰਾ, ਪਿੰਡ ਡਾਂਗੀਆਂ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਮੋਬਾਈਲ ਨੰਬਰ ਜੀ?
9592511727।
ਠੀਕ ਹੈ ਵੀਰੇ, ਸੂਆ ਕਿੰਨਵਾਂ ਸੂਈ ਹੈ ਜੀ?
ਵੀਰੇ ਦੂਜਾ ਸੂਆ ਸੂਈ ਆ, ਸੂਈ ਨੂੰ ਅੱਜ 6 ਦਿਨ ਹੋ ਗਏ ਇਹਨੂੰ।
ਬੱਚਾ ਕੀ ਹੈ ਜੀ?
ਵੱਛੀ ਆ ਵੀਰੇ ਨਾਲ।
ਜੇਰ ਦੀ ਕੰਪਲੀਟ ਆ ਜੀ?
ਮੈਂ ਕਹਿੰਦਾ ਵੀਰੇ ਇੱਕ ਨੰਬਰ ਆ ਪੂਰੀ।
ਠੀਕ ਆ, ਕਿੰਨਾ ਹੁਣ ਦੁੱਧ ਹੀ ਆ ਹੁਣ ਤਾਂ ਬਾਈ ਹਨਾ?
ਹਾਂ ਵੀਰੇ, ਦੁੱਧ ਬਣ ਗਿਆ ਪੂਰਾ ਵਧੀਆ।
ਕਿੰਨਾ ਤਿਆਰ ਆ ਜੀ?
ਵੀਰੇ 20 ਲੀਟਰ ਤਿਆਰ ਆ।
ਜੋਖ ਦਾਂਗੇ?
ਹਾਂ, ਭਲਾ ਦੋ ਟਾਈਮ ਚੋ ਲਵੇ ਕੋਈ, ਤਿੰਨ ਟਾਈਮ ਚੋ ਲਵੇ।
ਗਾਰੰਟੀ ਆ?
ਹਾਂ ਹਾਂ ਵੀਰੇ, ਚੋਣ ਚੂਣ ਦੀ ਇੱਕ ਨੰਬਰ, ਜਿਵੇਂ ਮਰਜ਼ੀ ਭਲਾ ਆਈਂ ਬਹਿ ਜਾ ਥੱਲੇ।
ਠੀਕ ਆ।
ਪੂਰੀ ਸੀਲ ਠੰਡੀ ਹੈ, ਕੋਈ ਆਏ ਨਹੀਂ ਕੋਈ ਚੱਕਰ ਵੀ ਆਏ ਵੀ। ਵੇਖੋ, ਮੈਂ ਕਹਿੰਦਾ ਵੀਰੇ ਇੱਕ ਨੰਬਰ ਧਾਰ ਹੋਊਗੀ ਪੂਰੀ ਮੋਟੀ ਮੋਟੀ।
ਧਾਰਾਂ ਮਾਰ ਹੀ ਦਿਓ ਜੀ। ਲਓ, ਠੀਕ ਆ ਵੀਰੇ, ਮੂਰਲੇ ਥਣਾਂ ਚ ਵੀ ਵੀਰੇ ਮਾਰਦੀ।
ਲੈ।
ਲਓ ਜੀ, ਚਵਾਈ ਦੀ ਬਿਲਕੁਲ ਇੱਕ ਨੰਬਰ ਆ। ਬਸ ਓਕੇ ਆ ਵੀਰੇ, ਤੋਰ ਕੇ ਦਿਖਾ ਦਿਓ। ਬਾਕੀ ਛੱਲ ਵੀ ਕਰਿਆਈ ਕਰਮਾਂ ਵਾਲੀ, ਕਿਉਂਕਿ ਆਪਾਂ ਧਾਰਾਂ ਮਾਰਤੀਆਂ।
ਪੂਰੀ ਇੱਕ ਨੰਬਰ ਆ ਵੀਰੇ।
ਤੇ ਬੱਚਾ ਵੀ ਵੀਰੇ ਮਗਰ ਚੰਗਾ ਹਨਾ, ਕਿਹੜੇ ਸੀਮਨ ਦਾ ਇਹ?
ਹਾਂ ਵੀਰੇ, ਸੀਮਨ ਤਾਂ ਨਹੀਂ ਪਤਾ, ਪਰ ਉਹ ਕਹਿੰਦੇ ਸੀ 2500 ਦਾ ਟੀਕਾ ਧਰਾਇਆ ਸੀ ਬੰਦੇ ਕਹਿੰਦੇ।
ਚੰਗਾ ਸੀ ਜਾਣੀ।
ਹਾਂ, ਕਹਿੰਦੇ 2500 ਦਾ ਧਰਾਇਆ ਸੀਗਾ, ਪਰ ਉਹ ਸੀਮਨ ਦਾ ਨਹੀਂ ਮੈਨੂੰ ਉਹਨਾਂ ਨੇ ਪੁੱਛਿਆ, ਪੁੱਛ ਕੇ ਦੱਸ ਦੂੰਗਾ।
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਦੂਜਾ ਸੂਈ ਆ, ਵੱਛੀ ਨੂੰ ਇਹਨੇ ਜਨਮ ਦਿੱਤਾ, ਜੇਰ ਕੰਪਲੀਟ ਆ, ਬੇਫਿਕਰ ਹੋ ਜਾਓ ਜੀ। ਬਾਕੀ ਸੋਹਣਾ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ, ਹੋੜ ਛਾਂ ਕੇ ਇਹਦੇ ਭੋਰਾ ਵੀ ਨਹੀਂ, ਸੋਹਣਾ ਕੱਟ ਵਾਲਾ ਹਵਾਨਾ। ਜਿਹੜਾ ਨੈਟ 20 ਕਿਲੋ ਦੁੱਧ ਤਿਆਰ ਆ, 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਵੀਰ ਬਾਈ ਦੇ ਘਰੇ ਆਪਦੀ ਚਵਾਈ ਕਰ ਸਕਦਾ ਜੀ। ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ। ਕਹਿਣ ਦੀ ਗੱਲ ਨਹੀਂ, ਬਾਈ ਕਹਿੰਦਾ ਆਪਾਂ ਚਵਾ ਕੇ ਦੇਵਾਂਗੇ। ਮਗਰ ਬੱਚਾ ਵੀ ਵੀਰੇ ਟੌਪ ਦਾ ਜੀ। ਬਾਕੀ ਕੁਆਲਿਟੀ ਤੁਸੀਂ ਚੈੱਕ ਕਰ ਹੀ ਸਕਦੇ ਹੋ।
ਲੈ।
ਚੰਗੀ ਵਹਿੜ ਆ ਬਈ, ਇੱਕ ਨਗ ਨਾ ਇੱਕ ਨਗ ਤੁਹਾਨੂੰ ਫ੍ਰੀ ਮਿਲ ਜਾਣਾ ਜੀ। ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਆ ਜੀ। ਠੰਡੀ ਸੀਲ ਪੂਰੀ ਆ, ਬੇਫਿਕਰ ਹੋ ਜਾਓ ਜੀ। ਜਿਵੇਂ ਕੋਈ ਮਰਜ਼ੀ ਬੈਠਾ ਰਵੇ, ਚਾਹੇ ਨਿਆਣਾ ਪਾਉਣਾ ਪਾ ਲੇ, ਚਾਹੇ ਕੋਈ ਨਾ ਪਾਵੇ ਜੀ,
ਦੋਨੇ ਪਾਸੇ ਬਹਿ ਕੇ ਵੀਰੇ ਭਲਾ ਚੋ ਲਵੇ ਕੋਈ।
ਇੰਨੀ ਗਾਰੰਟੀ ਆ ਜੀ।
ਹਾਂ ਹਾਂ ਵੀਰੇ, ਦੋਨੇ ਪਾਸੇ ਬਹਿ ਕੇ ਚੋ ਲਵੇ।
ਠੀਕ ਆ,
ਪਲੂਨ ਨੇ 22 ਕਿਲੋ ਦੁੱਧ ਦਿੱਤਾ।
ਠੀਕ ਆ।
ਹਾਂ, ਅੱਜ ਵੀਰੇ 6 ਦਿਨ ਹਜੇ ਹੋਏ ਆ, ਜਦੋਂ ਲੇਟੀ ਲੂਟੀ ਪੈ ਗਈ ਇਹਨੇ 25 ਕਿਲੋ ਦੁੱਧ ਖੁੱਲਾ ਦੇ ਦੇਣਾ।
20 ਕਿਲੋ ਦੀ ਆਪਾਂ ਮਿਲਕਿੰਗ ਕਰਾ ਦਾਂਗੇ।
ਹਾਂ ਵੀਰੇ, 20 ਲੀਟਰ ਪੂਰਾ ਦੇ ਦਾਂਗੇ।
ਠੀਕ ਆ,
20 ਲੀਟਰ ਦਾ ਅਗਲਾ ਜੋਖ ਕੇ ਲੈ ਜੇ।
ਜਾਇਜ਼ ਜੀ ਡਿਮਾਂਡ ਜਿਹੜੇ ਲੈਣੀ ਆ ਵੀਰੇ ਉਹੀ ਦੱਸੋ ਜੀ।
ਵੀਰੇ ਲੋਕ ਤਾਂ ਇਹ ਜੀ ਦਾ 90 95 ਮੰਗਦੇ ਆ, ਆਪਾਂ 80 ਦੇ ਵਿੱਚੋਂ ਮਾਣ ਤਾਣ ਕਰ ਦਾਂਗੇ।
ਹੋ ਜੂ ਮਾਣ ਤਾਣ ਜੀ।
ਹਾਂ ਵੀਰੇ, ਕਰ ਦਾਂਗੇ ਫੁੱਲ ਹੀ।
ਠੀਕ ਆ ਜੀ, ਮੁੱਲ ਕਰਾਉਣ ਨੂੰ ਜਿੰਨਾ ਤੁਸੀਂ ਮਰਜ਼ੀ ਕਰਾ ਲਿਓ, 80,000 ਰੁਪਏ ਚੋਂ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ ਜੀ।
ਹਾਂ।
ਬਾਕੀ ਜਿਹਨੂੰ ਵੀ ਨਗ ਕੋਈ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਧੰਨਵਾਦ।